ਸਤਿ ਸ੍ਰੀ ਅਕਾਲ ਦੋਸਤੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਇਸ ਚੈਨਲ ਦੇ ਉੱਪਰ ਆਪਾਂ ਜਿਹੜੀਆਂ ਖੇਤੀਬਾੜੀ ਦੇ ਕਿੱਤੇ ਨਾਲ ਜੁੜੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਜਿਹੜਾ ਪਸ਼ੂ ਪਾਲਣ ਆਪਣਾ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਕਿੱਤਾ ਹੈ, ਉਸ ਦੇ ਸੰਬੰਧੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਆਪਣੇ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਪਸ਼ੂ ਪਾਲਣ ਦਾ ਜਿਹੜਾ ਧੰਦਾ ਕਰਦੇ ਆ। ਸੋ ਅਕਸਰ ਕਈ ਵਾਰ ਨਾ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਆਪਣਾ ਪਸ਼ੂ ਜਿਹੜਾ ਸੱਜਰ ਸੂਇਆ ਹੁੰਦਾ, ਉਸ ਨੂੰ ਜਿਹੜਾ ਭਲੂਣ ਹੋ ਜਾਂਦੀ ਹੈ, ਜਿਵੇਂ ਕਿ ਥਣਾਂ ਨੂੰ ਸੋਜਾ ਜਿਹਾ ਆ ਜਾਂਦਾ ਅਤੇ ਥਣਾਂ ਦੇ ਲਾਗੇ ਜਿਹੜੇ ਗਲੋਟੇ ਜਿਹੇ ਬਣ ਜਾਂਦੇ ਨੇ, ਮਤਲਬ ਕਿ ਚੱਡਾ ਜਿਹੜਾ ਬਿਲਕੁਲ ਇੱਕ ਤਰ੍ਹਾਂ ਕਹਿ ਲਓ ਵੀ ਬਿਲਕੁਲ ਹੀ ਦੇਖਣ ਨੂੰ ਵਧੀਆ ਨਹੀਂ ਲੱਗਦਾ ਅਤੇ ਥਣਾਂ ਦੇ ਉੱਪਰ ਜਿਹੜੀ ਸੋਜ ਆ ਜਾਂਦੀ ਹੈ ਅਤੇ ਲਵੋ ਮਾਸ ਆ ਜਿਹੜਾ ਉਹਦਾ ਲਮਕਣ ਲੱਗ ਜਾਂਦਾ।
ਉਹਦੇ ਲਈ ਆਪਾਂ ਤੁਹਾਡੇ ਨਾਲ ਜਿਹੜੇ ਦੋ ਨੁਕਤੇ ਦੇਸੀ ਜਿਹੜੇ ਸਾਂਝੇ ਕਰਾਂਗੇ, ਜਿਹਦੇ ਨਾਲ ਉਹਨੂੰ ਠੀਕ ਕੀਤਾ ਜਾ ਸਕਦਾ, ਕਿਉਂਕਿ ਇਹ ਚੀਜ਼ ਨੂੰ ਜਿਹੜੀਆਂ ਦਵਾਈ ਹੈ ਜਿਹੜੀ ਘੱਟ ਕੰਮ ਕਰਦੀ ਹੈ ਅਤੇ ਬਿਲਕੁਲ ਸਸਤੇ ਦੇ ਵਿੱਚ ਹੀ ਇਹਦਾ ਇਲਾਜ ਆਪਾਂ ਘਰ ਦੇ ਵਿੱਚ ਜਿਹੜਾ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਇਹਨਾਂ ਦੋਨਾਂ ਫਾਰਮੂਲਿਆਂ ਤੋਂ ਬਿਨਾਂ ਤੁਹਾਨੂੰ ਇੱਕ ਚੀਜ਼ ਦੱਸ ਦਈਏ ਕਿ ਇਸ ਦਾ ਜਿਹੜਾ ਇੱਕ ਪਿੰਡ ਦੇ ਵਿੱਚ ਥੌਲਾ ਵੀ ਪਾਇਆ ਜਾਂਦਾ, ਪਿੰਡ ਦੇ ਵਿੱਚ ਕੋਈ ਨਾ ਕੋਈ ਜਿਹੜਾ ਆਦਮੀ ਹੁੰਦਾ ਜਿਹੜਾ ਇਹ ਇਸ ਦਾ ਜਿਹੜਾ ਥੌਲਾ ਹੁੰਦਾ ਉਹ ਜਾਣਦਾ ਹੁੰਦਾ, ਉਸ ਦੇ ਨਾਲ ਵੀ ਜਿਹੜਾ ਇਸ ਨੂੰ ਫਰਕ ਪੈ ਜਾਂਦਾ। ਸਭ ਤੋਂ ਪਹਿਲਾਂ ਤੁਸੀਂ ਉਹ ਟਰਾਈ ਕਰਨਾ ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦੇਸੀ ਨੁਕਤਾ ਜਿਹੜਾ ਇਸ ਦਾ ਦੱਸ ਰਹੇ ਹਾਂ। ਅਤੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ 100 ਗ੍ਰਾਮ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ, ਉਹਨੂੰ ਜਿਹੜਾ ਕੁੰਡੇ ਦੇ ਵਿੱਚ ਕੁੱਟ ਲੈਣਾ, ਚੰਗੀ ਤਰ੍ਹਾਂ ਕੁੱਟ ਕੇ ਉਹਨੂੰ, ਅਤੇ ਫਿਰ ਤੁਸੀਂ ਇੱਦਾਂ ਆਟੇ ਦਾ ਪੇੜਾ ਬਣਾ ਕੇ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਦਾ ਤੁਸੀਂ ਜਿਹੜਾ 2 ਚਮਚੇ ਜਿਹੜਾ ਇਸ ਤਰ੍ਹਾਂ ਪੇੜਾ ਬਣਾ ਕੇ ਇੱਕ ਦੋ ਪੇੜਿਆਂ ਦੇ ਵਿੱਚ ਜਿੰਨੇ ਦੇ ਵਿੱਚ ਤੁਸੀਂ ਦੇ ਸਕਦੇ ਹੋ, ਦੋ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਦੇ ਚਮਚੇ ਤੁਸੀਂ ਜਿਹੜੇ ਪਸ਼ੂ ਨੂੰ ਖਵਾਉਣੇ ਆ। ਉਸ ਦੇ ਨਾਲ ਜਿਹੜਾ ਤੁਹਾਡੇ ਪਸ਼ੂ ਨੂੰ ਆਰਾਮ ਮਿਲੇਗਾ ਅਤੇ ਤੁਹਾਡੇ ਜਿਹੜੇ ਪਸ਼ੂ ਦੇ ਥਣਾਂ 'ਤੇ ਸੋਜ, ਜਿਸ ਨੂੰ ਆਪਾਂ ਪਸ਼ਮਾ ਕਹਿ ਦਿੰਦੇ ਹਾਂ ਜਾਂ ਭਲੂਣ ਕਹਿ ਦਿੰਦੇ ਹਾਂ, ਉਹ ਤੁਹਾਨੂੰ ਜਿਹੜੀ ਠੀਕ ਹੁੰਦੀ ਦਿਖੇਗੀ। ਅਤੇ ਤੁਸੀਂ ਇਹ ਜਿਹੜੀਆਂ 100 ਗ੍ਰਾਮ ਮਿਰਚਾਂ ਪੀਸ ਕੇ ਰੱਖੀਆਂ ਨੇ ਅਤੇ ਤੁਸੀਂ ਦੂਸਰੇ ਦਿਨ ਫੇਰ ਖਵਾਉਣੀਆਂ ਨੇ, ਅਤੇ 3 ਡੰਗ 4 ਡੰਗ ਤੁਸੀਂ ਇਹ ਖਵਾ ਕੇ ਜਿਹੜਾ ਦੇਖਣਾ ਆ ਕਿ ਪਸ਼ੂ ਆ ਜਿਹੜਾ ਤੁਹਾਡਾ ਠੀਕ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਜੇ ਪਹਿਲੇ ਫਾਰਮੂਲੇ ਦੇ ਨਾਲ ਤੁਹਾਡੇ ਪਸ਼ੂ ਨੂੰ ਫਰਕ ਨਹੀਂ ਪੈਂਦਾ ਦਿਖਾਈ ਦੇ ਰਿਹਾ, ਤਾਂ ਦੂਸਰਾ ਫਾਰਮੂਲਾ ਤੁਸੀਂ ਇਹ ਵਰਤਣਾ ਹੈ। ਤੁਸੀਂ ਜਿਹੜਾ ਇੱਕ ਕੌਲੀ ਵੇਸਣ ਦੀ ਤੁਸੀਂ ਲੈਣੀ ਹੈ, ਇੱਕ ਕੌਲੀ ਤੁਸੀਂ ਵੇਸਣ ਦੀ ਲੈਣੀ ਹੈ ਅਤੇ ਉਸ ਦੇ ਵਿੱਚ ਤੁਸੀਂ ਜਿਹੜਾ ਅੱਧਾ ਪੌਣਾ ਗਲਾਸ ਤੁਸੀਂ ਜਿਹੜਾ ਫਾਰਮੀ ਘਿਓ ਦਾ ਗਰਮ ਕਰਕੇ ਉਸ ਦੇ ਵਿੱਚ ਮਿਲਾ ਲੈਣਾ ਉਸ ਨੂੰ ਬਿਲਕੁਲ ਵਿੱਚ ਮਿਕਸ ਕਰ ਲੈਣਾ ਹੈ ਬੇਸਣ ਦੇ ਵਿੱਚ। ਇੱਕ ਕੌਲੀ ਜਾਂ ਬਾਟੀ ਬੇਸਣ ਦੀ ਲੈਣੀ ਹੈ ਤੁਸੀਂ ਅਤੇ ਉਸ ਦੇ ਵਿੱਚ ਜਿਹੜਾ ਆਪਣਾ ਫਾਰਮੀ ਘੀ ਹੁੰਦਾ, ਉਹ ਤੁਸੀਂ ਲੈ ਕੇ ਜਿਹੜਾ ਅੱਧਾ ਪੌਣਾ ਗਲਾਸ, ਘੱਟ ਤੋਂ ਘੱਟ ਅੱਧਾ ਅਤੇ ਪੌਣਾ ਗਲਾਸ ਲੈ ਕੇ ਗਰਮ ਕਰਕੇ ਇਸ ਤਰ੍ਹਾਂ ਤੁਸੀਂ ਇਸ ਦੇ ਵਿੱਚ ਮਿਲਾ ਲੈਣਾ ਹੈ। ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੁਹਾਨੂੰ ਇਹਦੀ ਜਿਹੜੀ ਇੱਕ ਤਰ੍ਹਾਂ ਦੀ ਜਿਹੜੀ ਪ੍ਰਸਾਦ ਜਾਂ ਜਿਹੜਾ ਤੁਹਾਡੇ ਸਾਹਮਣੇ ਬਣ ਕੇ ਜਿਹੜਾ ਦਿਖਾਈ ਦੇਗਾ ਤੁਹਾਨੂੰ, ਜਿਸ ਤਰ੍ਹਾਂ ਪ੍ਰਸਾਦ ਆਪਾਂ ਬਣਾਉਂਦੇ ਹਾਂ ਉਸ ਤਰ੍ਹਾਂ ਦਾ ਇਹ ਬਣ ਜਾਏਗਾ। ਸੋ ਇਹ ਤੁਸੀਂ ਧਿਆਨ ਰੱਖਣਾ ਕਿ ਇਸ ਨੂੰ ਜਿਹੜਾ ਗਰਮ ਗਰਮ ਨੂੰ ਤੁਸੀਂ ਆਪਣੇ ਪਸ਼ੂ ਨੂੰ ਨਹੀਂ ਦੇਣਾ। ਸੋ ਥੋੜ੍ਹਾ ਇਹਨੂੰ ਜਿਹੜਾ ਹਲਕਾ ਠੰਡਾ ਹੋਣ ਲਈ ਰੱਖ ਦਿਓ ਅਤੇ ਜਦੋਂ ਤੁਹਾਡੇ ਪਸ਼ੂ ਨੂੰ ਲੱਗੇ ਵੀ ਇਹ ਤੁਹਾਡੇ ਪਸ਼ੂ ਨੂੰ ਦੇਣ ਦੇ ਕਾਬਲ ਹੋ ਗਿਆ ਹੈ, ਜਿਹੜਾ ਟੈਂਪਰੇਚਰ ਇਹਦਾ ਘੱਟ ਗਿਆ ਹੈ, ਉਸ ਤੋਂ ਬਾਅਦ ਤੁਸੀਂ ਇਸ ਨੂੰ ਜਿਹੜਾ ਇਸ ਤਰ੍ਹਾਂ ਬਣਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਆਪਣੇ ਪਸ਼ੂ ਨੂੰ ਦੇਣਾ ਆ। ਇਸ ਤਰ੍ਹਾਂ ਕਰਨ ਦੇ ਬਾਅਦ ਦੂਸਰੇ ਦਿਨ ਹੀ ਤੁਹਾਨੂੰ ਜਿਹੜਾ ਆਪਣੇ ਪਸ਼ੂ ਦੇ ਜਿਹੜੇ ਚੱਡੇ ਦੇ ਉੱਪਰ ਤੁਹਾਨੂੰ ਫਰਕ ਆ ਜਿਹੜਾ ਉਹ ਦਿਖਾਈ ਦੇਗਾ। ਦੂਸਰੇ ਦਿਨ ਤੁਹਾਨੂੰ ਲੱਗੇਗਾ ਕਿ ਉਸ ਦੀ ਜਿਹੜੀ ਸੋਜ ਆ ਥਣਾਂ ਦੀ ਉਹ ਘੱਟ ਚੁੱਕੀ ਹੈ ਅਤੇ 3-4 ਦਿਨ ਜਿਹੜੇ ਲਗਾਤਾਰ ਇਸ ਤਰ੍ਹਾਂ ਕਰੋ ਜਿੰਨ ਤੱਕ ਤੁਹਾਨੂੰ ਲੱਗੇ ਕਿ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਪਸਮਾ ਜਿਹੜਾ ਨਹੀਂ ਝੜ ਚੁੱਕਿਆ, ਉਹ ਠੀਕ ਨਹੀਂ ਹੋਇਆ। 3-4 ਦਿਨ ਤੁਸੀਂ ਇਹ ਜਿਹੜਾ ਇਸ ਤਰ੍ਹਾਂ ਹੀ ਮਿਲਾ ਕੇ ਦੇਣਾ ਆ। ਇਹ ਨੁਸਖਾ ਜਿਹੜਾ ਜ਼ਰੂਰ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਤੁਹਾਨੂੰ ਜਿਹੜਾ ਫਰਕ ਕਰਦਾ ਦਿਖਾਈ ਦੇਗਾ। ਸੋ ਇਸ ਤਰ੍ਹਾਂ ਤੁਸੀਂ ਆਪਣੇ ਪਸ਼ੂ ਦਾ ਜਿਹੜਾ ਘਰ ਦੇ ਵਿੱਚ ਪਸਮਾ ਦਾ ਇਲਾਜ ਆ ਜਿਹੜਾ ਕਰ ਸਕਦੇ ਹੋ ਅਤੇ ਇਹ ਪਸ਼ੂ ਨੂੰ ਜਿਹੜਾ ਤੁਸੀਂ ਹਲਕਾ ਜਿਹੜਾ ਠੰਡਾ ਕਰਕੇ ਹਲਕਾ ਜਿਹਾ ਨਿੱਘਾ ਜਿਹਾ ਤੁਸੀਂ ਇਸ ਤਰ੍ਹਾਂ ਖਵਾ ਦੇਣਾ ਆ। ਜ਼ਿਆਦਾ ਠੰਡਾ ਵੀ ਤੁਸੀਂ ਨਹੀਂ ਕਰਨਾ। ਜ਼ਿਆਦਾ ਠੰਡਾ ਜੇਕਰ ਤੁਸੀਂ ਕਰੋਗੇ ਉਹਦਾ ਵੀ ਜਿਹੜਾ ਕੋਈ ਨੁਕਸਾਨ ਹੋ ਸਕਦਾ ਪਸ਼ੂ ਨੂੰ। ਜ਼ਿਆਦਾ ਠੰਡਾ ਤੁਸੀਂ ਨਾ ਕਰਿਓ, ਬਿਲਕੁਲ ਨਿੱਘਾ ਜਿਹਾ ਕਰਕੇ ਤੁਸੀਂ ਖਵਾਉਣਾ ਹੈ। 100% ਤੁਹਾਨੂੰ ਜਿਹੜਾ ਦੂਸਰੇ ਦਿਨ ਕੁਛ ਨਾ ਕੁਛ ਫਰਕ ਆ ਜਿਹੜਾ ਜ਼ਰੂਰ ਉਹ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਕੀ ਹੋਏਗਾ, ਇੱਕ ਤਾਂ ਜਿਹੜੀਆਂ ਨਾੜਾਂ ਵਗੈਰਾ ਨੂੰ ਅਕੜੇਵੇਂ ਦੇ ਨਾਲ ਸੋਜ ਵਗੈਰਾ ਆਈ ਹੁੰਦੀ ਹੈ, ਉਹ ਵੀ ਜਿਹੜੀ ਰਾਹਤ ਮਿਲੇਗੀ। ਇੱਕ ਗੱਲ ਜਿਹੜੀ ਆਪਣੀ ਕਰਨੀ ਰਹਿ ਗਈ ਦੋਸਤੋ, ਇੱਕ ਗੱਲ ਹੋਰ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ ਕਿ ਜਦੋਂ ਤੁਹਾਡੇ ਪਸ਼ੂ ਨੂੰ ਇਹ ਪਸਮਾ ਜਿਹੜਾ ਆ ਜਾਂਦਾ ਆ, ਤਾਂ ਤੁਸੀਂ ਨੇ ਜਿਹੜਾ ਉਸ ਪਸ਼ੂ ਨੂੰ ਜਿਹੜਾ ਮਿੱਠਾ ਨਹੀਂ ਖਵਾਉਣਾ ਜਾਂ ਖੰਡ ਦਾ ਕਾੜ੍ਹਾ ਜਾਂ ਗੁੜ ਦਾ ਕਾੜ੍ਹਾ ਅਕਸਰ ਆਪਾਂ ਕਈ ਵਾਰਾਂ ਪਸ਼ੂ ਨੂੰ ਦਿੰਦੇ ਰਹਿੰਦੇ ਹਾਂ। ਸੋ ਜਦੋਂ ਤੁਸੀਂ ਇਹ ਜਿਹੜਾ ਨੁਸਖਾ ਅਪਣਾਉਣਾ ਆ, ਚਾਹੇ ਤੁਸੀਂ ਮਿਰਚਾਂ ਦੇਣੀਆਂ ਚਾਹੇ ਉਹ ਤੋਂ ਉਸ ਦਿਨ ਜਿਹੜਾ 2 ਦਿਨ 3 ਦਿਨ ਜਿਹੜਾ ਵੀ ਤੁਸੀਂ ਉਹ ਕਰੋਗੇ, ਜਦ ਤੱਕ ਪਸਮਾ ਠੀਕ ਨਹੀਂ ਹੁੰਦਾ, ਉਸ ਦਿਨ ਤੁਸੀਂ ਜਿਹੜਾ ਪਸ਼ੂ ਨੂੰ ਮਿੱਠਾ ਨਹੀਂ ਦੇਣਾ, ਕਿਉਂਕਿ ਇਹ ਪਸਮਾ ਜਿਹੜਾ ਮਿੱਠੇ ਦੇ ਕਾਰਨ ਵੀ ਹੋ ਜਾਂਦਾ ਹੈ ਪਸ਼ੂ ਨੂੰ। ਸੋ ਇਹ ਗੱਲ ਦਾ ਤੁਸੀਂ ਜਿਹੜਾ ਥੋੜ੍ਹਾ ਧਿਆਨ ਰੱਖਣਾ। ਸੋ ਇਹ ਸੀ ਇੱਕ ਤੁਹਾਡੇ ਲਈ ਜਾਣਕਾਰੀ ਦੋਸਤੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।